ਜਦੋਂ ਤੋਂ ਸਾਡੀ ਲਾਈਫ ਦੇ ਵਿੱਚ AI ਆਇਆ ਹੈ, ਉਦੋਂ ਤੋਂ ਬਹੁਤ ਸਾਰੇ ਕੰਮ ਆਸਾਨ ਹੋ ਗਏ ਨੇ। ਕੋਈ ਵੀ ਜਾਣਕਾਰੀ ਲੈਣੀ ਹੈ, ਕਿਸੇ ਸਵਾਲ ਦਾ ਜਵਾਬ ਅਸੀਂ ਪੁੱਛਣਾ ਹੈ, ਤਾਂ ਅਸੀਂ AI ਤੇ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਜਵਾਬ ਜਿਹੜਾ ਹੈ ਉਹ ਹਾਸਿਲ ਕਰ ਸਕਦੇ ਹਾਂ। ਲੇਕਿਨ ਤੁਹਾਨੂੰ ਪਤਾ ਹੈ ਕਿ AI ਹੁਣ ਖਤਰਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲੇ ਤੱਕ ਤਾਂ ਲੋਕਾਂ ਨੂੰ ਸਿਰਫ ਇਹੀ ਪਤਾ ਸੀ ਕਿ AI ਜਿਹੜਾ ਹੈ ਉਹ ਲੋਕਾਂ ਦੇ ਕੰਮ ਖੋਹ ਰਿਹਾ ਹੈ, ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ AI ਤੁਹਾਡੀ ਪਰਸਨਲ ਲਾਈਫ ਦੇ ਵਿੱਚ ਵੀ ਕੁਝ ਵੱਡਾ ਹੰਗਾਮਾ ਕਰ ਸਕਦਾ ਹੈ, ਕੁਝ ਅਜਿਹਾ ਗਲਤ ਵੀ ਕਰ ਸਕਦਾ ਹੈ ਜਿਸ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਔਰ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਅਕਸਰ ਹੀ ਅਸੀਂ ਜੋ ਵੀ ਟੂਲ ਹੁੰਦੇ ਨੇ, ਕੋਈ ਫੋਟੋ ਵਾਇਰਲ ਹੋ ਰਹੀ ਹੁੰਦੀ ਹੈ, ਟ੍ਰੈਂਡ ਕਰ ਰਹੀ ਹੁੰਦੀ ਹੈ AI ਤੋਂ ਬਣੀ ਹੋਈ, ਤਾਂ ਅਸੀਂ ਉਸ ਟ੍ਰੈਂਡ ਨੂੰ ਮਿੰਟਾਂ ਦੇ ਵਿੱਚ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਹਾਂ, ਇਹ ਜਾਣੇ ਬਿਨਾਂ ਕਿ ਸਾਡੇ ਲਈ ਕਿੰਨਾ ਖਤਰਨਾਕ ਹੋ ਸਕਦਾ ਹੈ। ਹੁਣ Google Gemini ਦੀ ਗੱਲ ਕਰੀਏ ਤਾਂ Google Gemini ਤੇ ਇੱਕ ਬਨਾਨਾ ਟ੍ਰੈਂਡ ਜਿਹੜਾ ਹੈ ਉਹ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਬਨਾਨਾ ਸਾੜੀ ਟ੍ਰੈਂਡ ਕੁਝ ਇਸ ਤਰ੍ਹਾਂ ਦਾ ਹੈ ਉਹ ਵਾਇਰਲ ਹੋ ਰਿਹਾ ਹੈ। ਔਰ ਇਸ ਨੂੰ ਜਿਵੇਂ ਹੀ ਜਿਹੜਾ ਕਿ ਤੁਸੀਂ Google Gemini ਤੇ ਆਪਣੀ ਫੋਟੋ ਪਾਉਂਦੇ ਹੋ ਔਰ ਨਾਲ ਹੀ ਤੁਸੀਂ ਲਿਖਦੇ ਹੋ ਕਿ ਕ੍ਰੀਏਟ ਕਰ ਦਿਓ, ਤਾਂ ਤੁਹਾਡੀ ਇੱਕ ਜਿਹੜੀ ਫੋਟੋ ਹੈ ਉਹ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜੀ ਹੈ ਸਾੜੀ ਦੇ ਵਿੱਚ ਬਣ ਜਾਵੇਗੀ। ਲੇਕਿਨ ਹੁਣ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੀ ਫੋਟੋ ਹੈ ਉਹ ਕਿਸ ਤਰੀਕੇ ਦੇ ਨਾਲ ਬਣਾਈ ਜਾ ਰਹੀ ਹੈ। ਜੇਕਰ ਤੁਹਾਡੇ ਸਰੀਰ ਤੇ ਕੋਈ ਨਿਸ਼ਾਨ ਹੈ ਔਰ ਤੁਸੀਂ ਉਸ ਨੂੰ ਜੋ ਫੋਟੋ ਅਪਲੋਡ ਕੀਤੀ ਹੈ ਉਸ ਦੇ ਵਿੱਚ ਨਹੀਂ ਦਿਖਾਇਆ, ਲੇਕਿਨ ਜਿਹੜੀ ਫੋਟੋ AI ਦੇ ਵੱਲੋਂ ਕ੍ਰੀਏਟ ਕਰਕੇ ਤੁਹਾਡੇ ਤੱਕ ਪਹੁੰਚਾਈ ਗਈ ਹੈ ਉਸ ਦੇ ਵਿੱਚ ਉਹ ਨਿਸ਼ਾਨ ਹੈ, ਲੇਕਿਨ ਉਹ ਨਿਸ਼ਾਨ ਤੁਸੀਂ ਨਹੀਂ ਦਿਖਾਇਆ, ਤਾਂ ਇਹ ਤੁਹਾਡੇ ਲਈ ਖਤਰਨਾਕ ਹੈ, ਕਿਉਂਕਿ AI ਹੁਣ ਤੁਹਾਡੇ ਅੰਦਰ ਦੀਆਂ ਚੀਜ਼ਾਂ ਨੂੰ, ਤੁਹਾਡੇ ਸਰੀਰ ਨੂੰ ਕੱਪੜਿਆਂ ਦੇ ਥੱਲੋਂ ਵੀ ਦੇਖ ਸਕਦਾ ਹੈ। ਅਜਿਹਾ ਹੀ ਇੱਕ ਲੜਕੀ ਦੇ ਨਾਲ ਹੋਇਆ ਹੈ ਜਿਸ ਦੇ ਵੱਲੋਂ ਇੱਕ ਫੋਟੋ ਜਿਹੜੀ ਬਣਾਈ ਗਈ ਹੈ ਔਰ ਉਸਦੇ ਜਿਹੜਾ ਕਿ ਇੱਕ ਸੱਜੇ ਹੱਥ ਤੇ ਤਿਲ ਦਾ ਨਿਸ਼ਾਨ ਸੀਗਾ ਜੋ ਕਿ ਉਸਨੇ ਫੋਟੋ ਦੇ ਵਿੱਚ ਨਹੀਂ ਦਿਖਾਇਆ ਸੀ, ਲੇਕਿਨ AI ਨੇ ਉਹ ਤਿਲ ਜਿਹੜਾ ਹੈ ਉਸ ਸਾੜੀ ਵਾਲੇ ਟ੍ਰੈਂਡ ਵਾਲੀ ਜਿਹੜੀ ਫੋਟੋ ਸੀ ਉਸ ਦੇ ਵਿੱਚ ਦਿਖਾਇਆ ਹੈ। ਤਾਂ ਹੁਣ AI ਜਿਹੜਾ ਹੈ ਉਹ ਤੁਹਾਡੀ ਪਰਸਨਲ ਚੀਜ਼ਾਂ, ਤੁਹਾਡੀ ਪਰਸਨਲ ਲਾਈਫ, ਤੁਹਾਡਾ ਪਰਸਨਲ ਡਾਟਾ ਜਿਹੜਾ ਹੈ ਉਸ ਨੂੰ ਵੀ ਇਕੱਠਾ ਕਰ ਰਿਹਾ ਹੈ। ਤਾਂ ਅਜਿਹੀਆਂ ਚੀਜ਼ਾਂ ਤੋਂ ਬਚਣ ਦੀ ਸਖਤ ਤੋਂ ਸਖਤ ਲੋੜ ਹੈ। ਤਾਂ ਦੱਸ ਦਈਏ ਕਿ ਇੰਟਰਨੈਟ ਤੇ ਇਸ ਸਮੇਂ Google Gemini ਦਾ ਬਨਾਨਾ AI sari trend ਖੂਬ ਵਾਇਰਲ ਹੋ ਰਿਹਾ ਹੈ। ਇਸ ਟ੍ਰੈਂਡ 'ਚ ਲੋਕ ਆਪਣੀਆਂ ਤਸਵੀਰਾਂ ਅਪਲੋਡ ਕਰਕੇ ਉਹਨਾਂ ਨੂੰ AI ਦੀ ਮਦਦ ਦੇ ਨਾਲ ਸਾੜੀ ਪਾਈ ਹੋਈ ਤਸਵੀਰ 'ਚ ਬਦਲਦੇ ਨੇ। ਇਸ ਦੌਰਾਨ ਇੱਕ ਔਰਤ ਦਾ ਅਨੁਭਵ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਹੈਰਾਨ ਕਰ ਰਿਹਾ ਹੈ। ਇੱਕ ਲੜਕੀ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕਰਕੇ ਦੱਸਿਆ ਕਿ ਉਸਨੇ ਇਹ ਟ੍ਰੈਂਡ ਅਪਣਾਇਆ ਤੇ ਆਪਣੀ ਸਾੜੀ ਵਾਲੀ ਤਸਵੀਰ ਜੈਮਨੀ ਦੇ ਨਾਲ ਬਣਵਾਈ ਹੈ, ਪਰ ਜਦੋਂ ਉਸਨੇ ਤਸਵੀਰ ਵੇਖੀ ਤਾਂ ਉਹ ਡਰ ਗਈ, ਕਿਉਂਕਿ ਉਸ ਦੇ ਵਿੱਚ ਇੱਕ ਅਜਿਹਾ ਡਿਟੇਲ ਆ ਗਿਆ ਜੋ ਉਸਦੀ ਅਸਲੀ ਤਸਵੀਰ ਵਿੱਚ ਵੀ ਨਹੀਂ ਸੀ। ਵੀਡੀਓ 'ਚ ਔਰਤ ਨੇ ਕਿਹਾ ਕਿ ਮੈਂ ਆਪਣੀ ਤਸਵੀਰ ਅਪਲੋਡ ਕੀਤੀ ਤੇ ਜਦੋਂ ਜਨਰੇਟ ਹੋਈ ਤਸਵੀਰ ਦੇਖੀ ਤਾਂ ਉਸ ਦੇ ਵਿੱਚ ਮੇਰੇ ਸਰੀਰ ਦੇ ਉਸ ਹਿੱਸੇ ਤੇ ਤਿਲ ਦਿਖਿਆ ਜੋ ਮੇਰੀ ਅਪਲੋਡ ਕੀਤੀ ਗਈ ਤਸਵੀਰ ਦੇ ਵਿੱਚ ਬਿਲਕੁਲ ਵੀ ਨਹੀਂ ਸੀ।
ਇਹ ਬਹੁਤ ਡਰਾਉਣਾ ਤੇ ਅਜੀਬ ਹੈ। ਮੈਨੂੰ ਸਮਝ ਨਹੀਂ ਆਇਆ ਕਿ AI ਨੂੰ ਇਹ ਜਾਣਕਾਰੀ ਕਿਵੇਂ ਮਿਲੀ। ਔਰਤ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਸਾਵਧਾਨ ਰਹਿਣ ਤੇ ਸੋਚ ਵਿਚਾਰ ਕੇ ਆਪਣੀਆਂ ਤਸਵੀਰਾਂ ਸੋਸ਼ਲ ਮੀਡੀਆ ਜਾਂ AI ਪਲੇਟਫਾਰਮਾਂ ਤੇ ਅਪਲੋਡ ਕਰੋ। ਇਸ ਵੀਡੀਓ ਨੂੰ ਹੁਣ ਤੱਕ ਲਗਭਗ 70 ਲੱਖ ਤੋਂ ਵੱਧ ਲੋਕਾਂ ਨੇ ਦੇਖਿਆ ਔਰ ਲੋਕ ਜਿਹੜੇ ਨੇ ਉਹ ਕਮੈਂਟ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜੈਮਨੀ ਕੀ ਹੈ, ਇਹ ਜਾਣਨਾ ਵੀ ਜ਼ਰੂਰੀ ਹੈ। ਜੈਮਨੀ ਨੋਨੋ ਬਨਾਨਾ ਅਸਲ 'ਚ ਇੱਕ ਇਮੇਜ ਐਡੀਟਿੰਗ ਫੀਚਰ ਹੈ, ਜਿਸ ਨੂੰ ਗੂਗਲ ਨੇ ਆਪਣੀ ਐਪ 'ਚ ਸ਼ਾਮਲ ਕੀਤਾ ਹੈ। ਸ਼ੁਰੂ ਦੇ ਵਿੱਚ ਇਹ ਫੀਚਰ 3D figure ਵਰਗੀਆਂ ਤਸਵੀਰਾਂ ਬਣਾਉਣ ਦੇ ਲਈ ਮਸ਼ਹੂਰ ਹੋਇਆ ਸੀ, ਪਰ ਹੁਣ ਸਾੜੀ ਟ੍ਰੈਂਡ ਦੇ ਕਾਰਨ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ। ਤਾਂ ਸੋ ਹੁਣ ਜੇਕਰ ਤੁਸੀਂ ਵੀ ਕੋਈ ਵੀ ਵੀਡੀਓ, ਫੋਟੋ AI ਤੋਂ ਜਨਰੇਟ ਕਰ ਰਹੇ ਹੋ ਆਪਣੀ ਪਰਸਨਲ, ਤਾਂ ਉਸ ਨੂੰ ਸੋਚ ਸਮਝ ਕੇ ਹੀ ਅਪਲੋਡ ਕਰਿਓ, ਸੋਚ ਸਮਝ ਕੇ ਹੀ ਕ੍ਰੀਏਟ ਜਿਹੜਾ ਕਰਿਓ, ਕਿਉਂਕਿ ਹੋ ਸਕਦਾ ਹੈ ਤੁਹਾਡੇ ਨਾਲ ਕੁਝ ਅਜਿਹਾ ਗਲਤ ਹੋ ਜਾਏ ਜਿਸ ਤੋਂ ਬਾਅਦ ਤੁਸੀਂ ਸਾਰੀ ਉਮਰ ਜਿਹੜਾ ਹੈ ਇਸ ਚੀਜ਼ ਨੂੰ ਲੈ ਕੇ ਪਛਤਾਉਂਦੇ ਰਹੋ।